ਮੀਟਿੰਗ ਦਾ ਮੁੱਖ ਕੀ ਏਜੰਡਾ ਹੈਗਾ ਜੀ, ਕੀ ਕਹਿਣਾ ਚਾਹੁੰਦੇ?
ਅੱਜ ਦਾ ਮੁੱਖ ਏਜੰਡਾ ਤੇ ਇਹ ਹੈ ਕਿ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਇਲੈਕਸ਼ਨ ਅਨਾਉਂਸ ਹੋ ਗਏ, ਇਲੈਕਸ਼ਨ ਸ਼ਡਿਊਲ ਵੀ ਵੱਖ-ਵੱਖ ਸਟੇਟਾਂ ਦੇ ਜਾਰੀ ਕਰ ਦਿੱਤੇ ਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ। ਤੇ ਇਹ ਬਹਾਰ ਹੁਣ ਆ ਗਈ ਇਲੈਕਸ਼ਨਾਂ ਦੀ, ਤੇ ਕੋਈ ਉਤਾਰ ਚੜ੍ਹਾਵ ਆ ਰਹੇ ਨੇ। ਹਰ ਆਦਮੀ ਨੇ, ਹਰ ਪਾਰਟੀ ਨੇ ਟਰਾਈ ਕਰਨੀ ਹੈ ਵੱਧ ਤੋਂ ਵੱਧ ਕੋਸ਼ਿਸ਼ ਕਰਨ ਦੀ ਕਿ ਅਸੀਂ ਸੀਟਾਂ ਜ਼ਿਆਦਾ ਤੋਂ ਜ਼ਿਆਦਾ ਜਿੱਤ ਸਕੀਏ। ਪਰ ਮੈਂ ਇਹ ਕਹਿੰਦਾ ਕਿ ਰਾਜਨੀਤੀ ਦੇ ਵਿੱਚ ਮਤਲਬ ਕਿਸੇ ਨੂੰ ਬਦੋ ਬਦੀ ਮਲਾਈਨ ਨਹੀਂ ਕਰਨਾ ਚਾਹੀਦਾ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਇੱਕ ਲਿਸਟ ਜਾਰੀ ਕੀਤੀ ਆ ਆਮ ਪਾਰਟੀ ਨੇ ਦੀਨਾਨਗਰ ਦੇ ਬਾਰੇ। ਇੱਥੇ ਕੁਝ ਉਹਨਾਂ ਨੇ ਅਹੁਦੇਦਾਰ ਅਨਾਉਂਸ ਕੀਤੇ। ਉਹਦੇ 'ਚ ਇਹ ਆਪਣੇ ਸਰਦਾਰ ਬਚਿੱਤਰ ਸਿੰਘ ਬਿੱਕਾ ਜੀ, ਇਹਨਾਂ ਨੂੰ ਵੀ ਕੋਈ ਅਹੁਦਾ ਦਿੱਤਾ ਗਿਆ, ਪਤਾ ਨਹੀਂ ਸ਼ਾਇਦ ਵਿਧਾਨ ਸਭਾ ਦਾ ਕੁਝ ਬਣਾਇਆ ਦੀਨਾਨਗਰ ਦੇ। ਤੇ ਇਹ ਆਏ ਮੇਰੇ ਕੋਲ ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਨੂੰ ਅਹੁਦਾ ਦਿੱਤਾ ਉਹਨਾਂ ਨੇ ਜਾਂ ਬਣਾਇਆ ਤੇ ਕੀ ਉਹਦਾ? ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂ, he was totally ignorant about this. ਮੈਂ ਕਿਹਾ ਫਿਰ ਇਹ ਕੀ ਗੱਲ ਬਣੀ ਹੈ ਕਿਸਾਂ? ਇਹ ਕਹਿਣ ਲੱਗੇ, ਬਾਊ ਜੀ, ਅਸੀਂ ਤਾਂ ਤੁਹਾਡੇ ਨਾਲ ਆ, ਅੱਜ ਤੱਕ ਜਦੋਂ ਦੇ ਤੁਹਾਡੇ ਨਾਲ ਤੁਰੇ ਦੇ ਆ, ਤੁਹਾਡੇ ਨਾਲ ਹੀ ਬੈਠੇ ਆ। ਇਹ ਕਿੰਨ ਪਾ ਦਿੱਤਾ, ਕਿੰਨ ਲਿਖਿਆ, ਉਹ ਇਹ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਕਰ ਕੁਰ ਦਿੱਤਾ ਹੋਣਾ, ਪਰ ਮੈਂ ਤੁਹਾਡੇ ਨਾਲ ਹਾਂ। ਸੋ ਅੱਜ ਇਹ ਤੁਹਾਡੇ ਸਨਮੁਖ ਬੈਠੇ ਨੇ, ਤੁਸੀਂ ਬਾਕੀ ਜਿਹੜੀ ਕੋਈ ਗੱਲ ਕਰਨੀ ਹੈ ਉਹ ਇਹਨਾਂ ਨਾਲ ਕਰ ਸਕਦੇ ਹੋ, ਇਹਨਾਂ ਤੋਂ ਪੁੱਛ ਸਕਦੇ ਹੋ। ਦੂਸਰੀ ਗੱਲ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਵੇਂ ਦਿੱਲੀ ਦਾ ਜਦੋਂ ਇਲੈਕਸ਼ਨ ਆਇਆ ਸੀ ਸੈਕੰਡ ਟਾਈਮ, ਤੇ ਕੇਜਰੀਵਾਲ ਸਾਹਿਬ ਨੇ, ਆਮ ਪਾਰਟੀ ਨੇ ਉੱਥੇ ਨਾਅਰਾ ਦਿੱਤਾ ਕਿ ਦਿੱਲੀ ਵਾਸੀਓ, ਜੇ ਤੇ ਤੁਹਾਨੂੰ ਮੇਰਾ ਕੰਮ ਪਸੰਦ ਆ, ਤੁਸੀਂ ਸਮਝਦੇ ਹੋ ਵੀ ਅਸੀਂ ਕੰਮ ਕੀਤਾ ਦਿੱਲੀ ਦਾ, ਡਿਵੈਲਪਮੈਂਟ ਵੀ ਕਰਾਈ ਹੈ, ਗਰੀਬਾਂ ਦੇ ਕੰਮ ਵੀ ਕੀਤੇ ਆ, ਤੇ ਮੈਨੂੰ ਵੋਟ ਪਾਇਓ, ਜੇ ਨਹੀਂ ਤੇ ਤੁਸੀਂ ਆਪ ਪਾਰਟੀ ਨੂੰ ਵੋਟ ਬੇਸ਼ੱਕ ਨਾ ਪਾਇਓ। ਮੈਂ ਇਹ ਚਾਹਾਂਗਾ ਕਿ ਇਹੀ ਨਾਅਰਾ ਦੀਨਾਨਗਰ ਦੇ ਵਿੱਚ ਜਿਹੜੇ ਆਮ ਪਾਰਟੀ ਦੇ ਲੀਡਰ ਬਣੇ ਦੇ ਆ, ਉਹ ਲਾਉਣ ਕਿ ਦੀਨਾਨਗਰੀਓ, ਜੇ 2 ਸਾਲਾਂ ਦੇ ਵਿੱਚ ਕੋਈ ਕੰਮ ਕੀਤਾ ਤੇ ਵੋਟ ਪਾਇਓ। ਇਹ ਜੁਰਤ ਕਰਨ ਤੇ ਜੁਰਤ ਕਰਕੇ ਫਿਰ ਨਾਲ ਕੰਮ ਗਿਣਾਉਣ ਵੀ ਇਹਨਾਂ ਨੇ 2 ਸਾਲਾਂ ਦੇ ਵਿੱਚ ਕੀ ਕੀਤਾ ਦੀਨਾਨਗਰ ਦੇ ਵਿੱਚ। ਜੇ ਮੈਂ ਇਹ ਕਹਿ ਦਿਆਂ ਕਿ ਦੀਨਾਨਗਰ ਸਟੈਂਡ ਸਟਿਲ ਕਰਕੇ ਰੱਖ ਦਿੱਤਾ, ਜਿਹੜੇ ਪੰਜਾਬ ਨਿਰਮਾਣ ਦੇ ਵਿੱਚ ਔਰ ਡਿਸਕ੍ਰਿਸ਼ਨਰੀ ਫੰਡ ਇੱਧਰ ਉੱਧਰੋਂ ਲਿਆ ਕੇ ਪੈਸਾ ਔਰ ਜਿੰਨੇ ਪ੍ਰੋਜੈਕਟਸ ਦੀਨਾਨਗਰ ਦੇ ਵਿੱਚ ਲਿਆ ਕੇ ਅਰੁਣਾ ਚੌਧਰੀ ਨੇ ਦਿੱਤੇ, ਉਹਨਾਂ ਦੇ ਵਿੱਚ ਖੱਲਲ ਤੇ ਜ਼ਰੂਰ ਪਾਇਆ, ਡਿਲੇ ਤੇ ਜ਼ਰੂਰ ਕੀਤੀ, ਰੋਕਣ ਦੀ ਕੋਸ਼ਿਸ਼ ਕੀਤੀ, ਪਰ ਨਵਾਂ ਪ੍ਰੋਜੈਕਟ ਇੱਕ ਵੀ ਨਹੀਂ ਲੈ ਕੇ ਆਏ।
ਬੜੀ, ਮੈਂ ਇੱਕ ਦਿਨ ਸੁਣਦਾ ਪਿਆ ਸੀ ਤੇ ਉਹਦੇ 'ਚ ਕਹਿਣ ਲੱਗੇ, ਅਸੀਂ ਜੀ ਮਿੱਲ ਵੱਡੀ ਕਰਤੀ। ਤੇ ਤੁਹਾਨੂੰ ਸਾਰੇ ਜੱਗ ਜ਼ਾਹਰ, ਸਾਰੇ ਕਿਸਾਨਾਂ ਨੂੰ ਪਤਾ ਹੈ ਕਿ 450 ਕਰੋੜ ਰੁਪਈਆ ਲਾ ਕੇ ਇਹ ਪਿਛਲੀ ਸਰਕਾਰ ਦੀ ਕੈਬਨਿਟ ਨੇ ਪਾਸ ਕੀਤਾ ਸੀ ਔਰ ਉਹਦੇ 'ਚ ਖਾਸ ਤੌਰ ਦੇ ਉੱਤੇ ਨੁਮਾਇਆਂ ਰੋਲ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਔਰ ਅਰੁਣਾ ਚੌਧਰੀ ਦਾ ਸੀ। ਰੰਧਾਵਾ ਸਾਹਿਬ ਕੋਆਪਰੇਟਿਵ ਮਿਨਿਸਟਰ ਸੀਗੇ ਔਰ ਦੀਨਾਨਗਰ 'ਚ ਮਿੱਲ ਸੀ। ਇਹਨਾਂ ਦੋਨਾਂ ਨੇ, ਔਰ ਮੈਂ ਦੋਨਾਂ ਦੇ ਨਾਲ ਨਾਲ ਜਿਹੜੇ ਬਾਕੀ ਜ਼ਿਲ੍ਹੇ ਦੇ ਮੈਂਬਰ ਸੀ ਜਾਂ MLA ਸੀ ਜਾਂ ਮੰਤਰੀ ਸੀ, ਜਿਵੇਂ ਤ੍ਰਿਪਤ ਹੋਣੀ ਨੇ ਜਾਂ ਆਪਣਾ ਪਾਹੜਾ ਸਾਹਿਬ ਸੀਗੇ, ਸਾਰਿਆਂ ਨੇ ਦੀਆਂ ਯੂਨਾਈਟਿਡ ਐਫਰਟਸ ਦੇ ਨਾਲ ਇਹ ਮਿੱਲ ਵੱਡੀ ਹੋਈ, ਨਹੀਂ ਤੇ ਇਹ ਮਿੱਲ ਨੂੰ ਤੇ ਸੇਲ ਕਰਨ ਵਾਲੇ ਪਾਸੇ ਤੁਰ ਪਏ ਸੀ ਦੁਨੀਆ। ਔਰ ਇਹ ਬੜੇ ਚੌੜੇ ਹੋ ਗਏ ਜੀ, ਅਸੀਂ ਮਿੱਲ ਵੱਡੀ ਕਰਤੀ। ਹਾਂ, ਇਹ ਜ਼ਰੂਰ ਕਹਿ ਸਕਦੇ ਹਾਂ ਕਿ ਲੰਘਦੇ ਵੜਦੇ ਉਹ ਰੈਸਟ ਹਾਊਸ ਦੀਆਂ ਸਰਵਿਸਿਜ਼ ਇਹ ਲੋਕ ਇੰਜੋਏ ਜ਼ਰੂਰ ਕਰਦੇ ਪਏ ਨੇ, ਜਿਹੜੀਆਂ ਸਾਡੇ ਚੋਂ ਕਦੇ ਨਹੀਂ ਕਿਸੇ ਨੇ ਕੀਤੀਆਂ, ਨਾ ਕਦੇ ਅਸੀਂ ਗਏ ਹਾਂ। ਝੂਠ ਦੀ ਮਤਲਬ ਬਿਲਕੁਲ ਕਹਿ ਸਕਦੇ ਹਾਂ ਹੱਦਾਂ ਪਾਰ ਕਰ ਗਏ। ਪੰਚਾਇਤਾਂ ਦੇ ਕੋਲ ਜਿੰਨਾ ਰੁਪਈਆ ਪਿਆ, ਸਾਰੇ ਸਰਪੰਚਾਂ ਨੂੰ ਕੰਮ ਰੋਕ ਦਿਓ ਜੀ, ਇਹਨਾਂ ਦੇ ਕੰਮ ਰੋਕ ਦਿਓ ਜੀ। ਕਦੇ ਸੈਕਟਰੀ ਬਦਲ ਰਹੇ ਨੇ, ਕਦੇ ਕਿਸੇ ਨੂੰ ਦਬਕਾ ਮਾਰ ਰਹੇ ਨੇ, ਕਦੇ BDO ਬਦਲ ਰਹੇ ਨੇ, ਕਦੇ ਕੁਝ ਕਰ ਰਹੇ। ਇਹ 2 ਸਾਲ ਦੇ ਵਿੱਚ ਦੀਨਾਨਗਰ ਬਲਾਕ ਦੇ ਵਿੱਚ ਘੱਟੋ ਘੱਟ ਚਾਰ ਪੰਜ BDO ਬਦਲ ਗਏ, ਇਸੇ ਤਰ੍ਹਾਂ ਦੁਰਾਂਗਲੇ 'ਚ ਚਾਰ ਪੰਜ ਬਦਲ ਗਏ। ਔਰ ਤੁਹਾਨੂੰ ਹੈਰਾਨਗੀ ਹੋਏਗੀ ਸੁਣ ਕੇ ਕਿ ਦੀਨਾਨਗਰ ਕਮੇਟੀ ਮਿਊਨਿਸਪਲ ਕੌਂਸਲ 2 ਸਾਲ ਦੇ ਵਿੱਚ 12 EO ਬਦਲ ਗਏ। 2 ਸਾਲ 'ਚ 12 EO, 12 ਦੂਣਾ 24, ਇੱਕ ਦੀ ਐਵਰੇਜ 2 ਮਹੀਨੇ ਦੀ ਰਹੀ। ਜਿਹੜਾ ਬੰਦਾ 2 ਮਹੀਨੇ ਲਈ ਇੱਥੇ ਆਏਗਾ, ਉਹ ਕੀ ਕੰਮ ਕਰੇਗਾ? ਔਰ ਇਹ ਜਿਹੜੇ 2 ਮਹੀਨੇ ਦੀ ਐਵਰੇਜ ਹੈ, ਇਹਦੇ ਵਿੱਚ ਮੈਂ ਉਹ ਵੀ ਪਾ ਰਿਹਾ ਜਿਹੜਾ ਪੀਰੀਅਡ ਐਡੀਸ਼ਨਲ ਚਾਰਜ ਰਿਹਾ। ਅੱਜ ਵੀ ਦੀਨਾਨਗਰ ਕਮੇਟੀ ਦੇ ਵਿੱਚ ਜਿਹੜਾ EO ਹੈ, ਉਹਦੇ ਕੋਲ ਐਡੀਸ਼ਨਲ ਚਾਰਜ ਹੈ, ਫੁੱਲ ਟਾਈਮ EO ਨਹੀਂ ਹੈ, ਫੁੱਲ ਟਾਈਮ JE ਨਹੀਂ ਹੈ, ਫੁੱਲ ਟਾਈਮ ਅਕਾਊਂਟੈਂਟ ਨਹੀਂ ਹੈ। ਇੱਥੇ ਇੰਨੀਆਂ ਪ੍ਰੋਵਿੰਸ਼ੀਅਲਾਈਜ਼ਡ ਕਾਡਰ ਦੀਆਂ ਪੋਸਟਾਂ ਹੋਣ ਦੇ ਬਾਵਜੂਦ ਵੀ ਸਿਰਫ ਇੱਕ ਸੈਨੀਟਰੀ ਇੰਸਪੈਕਟਰ ਹੈ ਜਿਹੜਾ ਸਟੇਟ ਕਾਡਰ ਦਾ ਬੰਦਾ, ਬਾਕੀ ਸਾਰੇ ਲੋਕਲ ਬੰਦੇ ਬੈਠੇ ਦੇ ਨੇ। ਔਰ ਜਦੋਂ ਮਰਜ਼ੀ ਚਲੇ ਜਾ, ਸੁੰਨਸਾਨ ਪਈ ਹੁੰਦੀ ਹੈ। ਦੀਨਾਨਗਰ ਦੇ ਕੰਮ ਸਟੈਂਡ ਸਟਿਲ ਇਹਨਾਂ ਨੇ, ਆਮ ਪਾਰਟੀ ਨੇ ਕਰਕੇ ਰੱਖ ਦਿੱਤੇ। ਨਾ ਕਿਸੇ ਸਰਪੰਚ ਨੂੰ ਕੰਮ ਕਰਨ ਦਿੱਤਾ, ਨਾ ਕਮੇਟੀ 'ਚ ਕੰਮ ਕਰਨ ਦਿੱਤਾ। ਜਿੱਥੇ ਦੀ ਜਿੱਥੇ ਕੰਮ ਸੀ, ਉੱਥੇ ਦੀ ਉੱਥੇ ਰੁਕ ਗਿਆ। ਇਹ ਦੇਣ ਨਾਅਰਾ, ਮੈਂ ਕਹਿੰਦਾ ਇਹ ਦੇਣ ਨਾਅਰਾ ਐਤਕੀ ਇਲੈਕਸ਼ਨ ਦੇ ਵਿੱਚ ਕਿ ਅਸੀਂ ਜਿਹੜੇ 2 ਸਾਲ 'ਚ ਕੰਮ ਕਰਾਏ ਨੇ, ਉਹਨਾਂ ਨੂੰ ਧਿਆਨ 'ਚ ਰੱਖ ਕੇ ਵੋਟਾਂ ਪਾਓ ਤੇ ਜਿਹੜੇ ਕੰਮ ਕਰਾਏ ਨੇ ਉਹਦੀ ਲਿਸਟ ਵੀ ਜਾਰੀ ਕਰਨ ਦੀਨਾਨਗਰ ਦੇ ਵਿੱਚ ਵੀ ਇਹ ਅਸੀਂ ਕੰਮ ਜਿਹੜੇ ਨਵੇਂ ਕਰਾਏ ਨੇ। ਹਾਂ, ਨਵੇਂ ਜਿਹੜੇ ਕੰਮ ਕਰਾਏ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਲੋਕਾਂ ਦੇ, ਗਰੀਬਾਂ ਦੇ ਰਾਸ਼ਨ ਕਾਰਡ ਇਹਨਾਂ ਨੇ ਜ਼ਰੂਰ ਕੱਟੇ। ਜਿਹੜੇ 39,523 ਰਾਸ਼ਨ ਕਾਰਡ ਅਰੁਣਾ ਚੌਧਰੀ ਨੇ ਬਣਾਏ ਸੀ ਗਰੀਬਾਂ ਦੇ, ਉਹਦੇ 'ਚ ਕਟੌਤੀਆਂ ਜ਼ਰੂਰ ਕੀਤੀਆਂ। ਫਿਰ ਵੀ ਅਸੀਂ ਫਾਈਟ ਕਰਦੇ ਰਹੇ।
ਬਹੁਤ ਮਿਨੀਮਮ ਕੱਟਣ ਦਿੱਤੇ, ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਸੇ ਤਰ੍ਹਾਂ ਬੁਢਾਪਾ ਪੈਨਸ਼ਨਾਂ, ਗਰੀਬਾਂ ਦੀਆਂ ਪੈਨਸ਼ਨਾਂ, ਇਹ ਜ਼ਰੂਰ ਇਹਨਾਂ ਨੇ ਕੱਟਣ ਵਾਲੇ ਪਾਸੇ ਤੁਰੇ ਨੇ, ਪਰ ਇਹਨਾਂ ਨੇ ਜੋ ਸੀ ਵੀ ਪੋਜ਼ਿਟਿਵ ਕੰਮ ਨਹੀਂ ਕੀਤਾ ਕੋਈ। ਇਹ ਹਾਲਤ ਹੈ ਸਾਡੇ ਦੀਨਾਨਗਰ ਦੀ, ਇਹਨਾਂ ਲੋਕਾਂ ਨੇ ਕਰਕੇ ਰੱਖ ਦਿੱਤੀ ਹੈ।
ਬਚਿੱਤਰ ਸਿੰਘ ਬਿੱਕਾ ਦੀ ਗੱਲ ਕਰਦੇ ਪਏ ਹੋ, ਕਿੰਨੇ ਚਿਰ ਤੋਂ ਪਾਰਟੀ ਨਾਲ ਜੁੜੇ ਨੇ, ਕਾਂਗਰਸ ਪਾਰਟੀ ਨਾਲ, ਅਤੇ ਇਹੋ ਜਿਹੀ ਕਿਹੜੀ ਨੌਬਤ ਆ ਗਈ ਕਿ ਝੂਠ ਬੋਲ ਕੇ ਜਿਹੜਾ ਸ਼ਾਮਲ ਕੀਤਾ ਗਿਆ, ਇਲਜ਼ਾਮ ਜਿਹੜੇ ਲੱਗਦੇ ਪਏ ਨੇ?
ਉਹ ਇੱਕ NGO ਚਲਾਉਂਦੇ ਆ, ਚੰਗੀ ਸੁਸਾਇਟੀ ਇਹਨਾਂ ਦੀ, ਲੋਕਾਂ ਦੇ ਕੰਮ ਕਰਦੇ, ਗਰੀਬਾਂ ਦੇ ਕੰਮ ਕਰਦੇ ਆ। ਔਰ ਹਰ ਆਦਮੀ ਜਾਂ ਹੁਣ ਜਿਵੇਂ ਇਲੈਕਸ਼ਨ ਦਾ ਮੌਸਮ ਹੈ, ਉਹ ਚਾਹੁਣਗੇ ਵੀ ਜੇ ਇਹਨਾਂ ਦਾ ਨਾਂ ਯੂਜ਼ ਕੀਤਾ ਜਾ ਸਕੇ ਮੁੰਡੇ ਦਾ ਤੇ ਚੰਗੀ ਗੱਲ ਆ। ਅੱਛਾ ਮੁੰਡਾ ਅੱਛਾ ਕੰਮ ਕਰ ਰਿਹਾ। ਤੇ ਪਹਿਲੇ ਤੇ ਇਹਦੇ ਉੱਤੇ ਵੀ ਪਰਚੇ ਪੁਰਚੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਪਹਿਲਾਂ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਪਤਾ ਨਹੀਂ ਉਹ ਜਿਹੜੀਆਂ ਗੰਨ ਗੁੰਨ ਦੀਆਂ ਕੋਈ ਫੋਟੋਆਂ ਫਾਟੋਆਂ ਪਿੱਛੇ ਜਾਰੀ ਹੋਈਆਂ, ਦੋ FIRਾਂ ਦਰਜ ਕੀਤੀਆਂ, ਦੋਨੇ ਸਾਡੇ ਬੰਦਿਆਂ ਦੇ ਕਰਤੀਆਂ, ਇੱਕ ਇਹਦੇ ਤੇ ਕਰਤੀ, ਇੱਕ ਉਹ ਸਾਡੇ ਇਹਦਾ ਜਿਹੜਾ ਜੀ ਝੰਡੇ ਚੱਕ ਦਾ ਸਰਪੰਚ ਰਾਜਵੀਰ। ਦੱਸੋ, ਇਹ ਕੋਈ ਕ੍ਰਿਮੀਨਲ ਬੰਦੇ ਨੇ? ਪਬਲਿਕ ਦੀ ਸੇਵਾ ਕਰ ਰਹੇ ਨੇ। ਇੱਕ ਜਿੱਤਿਆ ਸਰਪੰਚ ਆ, ਇੱਕ NGO ਚਲਾ ਰਿਹਾ, ਜਿਹਨੂੰ ਕੋਈ ਨਹੀਂ ਝੱਲਦਾ, ਬੁਢਾਪੇ ਬੁੱਢੇ ਬੰਦੇ ਨੂੰ ਜਾਂ ਕੋਈ ਲਵਾਰਸ ਨੂੰ, ਉਹਨੂੰ ਆਪਣੀ ਸੰਸਥਾ 'ਚ ਲੈ ਕੇ ਜਾਂਦੇ, ਉਹਨੂੰ ਰੋਟੀ ਪਾਣੀ, ਉਹਦੀ ਦੇਖਭਾਲ ਕਰਦੇ ਰਾਤ ਦਿਨ। ਇਹ ਕੋਈ ਕ੍ਰਾਈਮ ਕਰਨ ਵਾਲੇ ਬੰਦੇ ਸੀ? ਇਹੋ ਜਿਹੇ ਇਹ ਕੰਮ ਕਰਦੇ।
ਇੱਕ ਬਾਊ ਜੀ, ਹਜ਼ਾਰ ਹਜ਼ਾਰ ਰੁਪਏ ਦਾ ਲਾਰਾ, ਜੋ ਝੂਠਾ ਵਾਅਦਾ ਕਰਕੇ ਵੀ ਇਹ ਲੋਕਾਂ ਨੂੰ ਭਰਮਾ ਕੇ ਲੇਡੀ ਨੂੰ ਵੋਟਾਂ ਲਈਆਂ ਗਈਆਂ, ਕੀ ਉਹਨਾਂ ਦਾ 1000 ਰੁਪਏ ਵੀ ਅਜੇ ਤੱਕ
ਇੱਕ ਵਾਅਦਾ ਇਹ ਤੇ ਤੁਸੀਂ, ਅਸੀਂ ਤੇ ਬਈ ਇਲੈਕਸ਼ਨ ਚੱਲੇਗਾ ਤੇ ਉਦੋਂ ਗੱਲਾਂ ਕਰਾਂਗੇ। ਵਾਅਦੇ ਤੇ ਬੜੇ ਕੀਤੇ ਦੇ ਨੇ, ਕਹਿੰਦੇ ਜੀ ਅਸੀਂ 1500 ਤੋਂ ਅਸੀਂ ਕਰ ਦਿਆਂਗੇ, 2500 ਪੈਨਸ਼ਨ ਕਰ ਦਿਆਂਗੇ। ਇਹਨਾਂ ਨੇ ਲੱਗੀ ਦੀਆਂ ਵੀ ਕੱਟਣੀਆਂ ਸ਼ੁਰੂ ਕਰਤੀਆਂ। ਫਿਰ ਇਹਨਾਂ ਨੇ ਕਿਹਾ, ਔਰ ਇੱਕ ਮੈਂ ਤੁਹਾਨੂੰ ਹੋਰ ਦੱਸਾਂ, ਮੈਡਮ ਨੇ, ਅਰੁਣਾ ਨੇ ਪੁਆਇੰਟ ਵੀ ਰੇਜ਼ ਕੀਤਾ ਸੀ ਅਸੈਂਬਲੀ 'ਚ। ਸਾਡੇ ਵੇਲੇ ਨਾਲ ਦੀ ਨਾਲ ਸ਼ਗਨ ਸਕੀਮ ਦੇ ਪੈਸੇ ਮਿਲਦੇ ਸੀ। ਹੁਣ ਤੁਸੀਂ ਸਾਰਿਆਂ ਦੇਖੀ ਹੋਣੀ ਆ ਲਾਈਵ ਜਦੋਂ ਕਾਸਟ ਹੋਈ ਆ, ਟੈਲੀਕਾਸਟ ਹੋਈ ਆ, 1650 ਕੇਸ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸ਼ਗਨ ਸਕੀਮ ਦਾ ਪੈਂਡਿੰਗ ਪਿਆ ਔਰ ਮਾਰਚ 23 ਤੱਕ ਪੈਸੇ ਆਏ ਨੇ। ਇੱਕ ਸਾਲ ਦੇ ਪੂਰੇ ਪੈਸੇ ਅਜੇ ਤੱਕ ਸ਼ਗਨ ਸਕੀਮ ਦੇ ਨਹੀਂ ਮਿਲੇ।
ਉਹ ਕਹਿ ਰਹੇ ਕਿ ਰਾਸ਼ਨ ਘਰ ਘਰ ਪਹੁੰਚਾ ਰਹੇ ਹਾਂ।
ਘਰ ਘਰ ਪਹੁੰਚਾ ਰਹੇ ਤੁਸੀਂ, ਤੁਹਾਡੀ ਮੈਂ ਦੇਖੀ ਆ ਦਰਪਣ ਦੇ ਉੱਤੇ ਜਿਹੜੀ ਉਹ ਲਾਈਨ ਲੱਗੀ ਸੀ ਆਟਾ ਲੈਣ ਵਾਲਿਆਂ ਦੀ, ਤੇ ਤੁਸੀਂ ਉਹ ਨਿਊਜ਼ ਕੀਤੀ ਸੀ। ਇਹ ਤਾਂ ਕਹਿੰਦੇ ਜੀ ਅਸੀਂ ਘਰ ਘਰ ਪਹੁੰਚਾਵਾਂਗੇ, ਤੇ ਉੱਥੇ ਤੇ ਰਸ਼ ਹੀ ਬਹੁਤ ਹੈ। ਔਰ ਤੁਹਾਨੂੰ ਯਾਦ ਹੋਣਾ ਚਾਹੀਦਾ, ਤੁਹਾਨੂੰ ਤੇ ਪਤਾ, ਸਾਡੇ ਨਾਲੋਂ ਜ਼ਿਆਦਾ ਪਤਾ ਬਲਕਿ। ਸੋ ਇਸ ਤਰ੍ਹਾਂ ਦੀ ਇਹ ਗੱਲਾਂ ਕਰਦੇ ਨੇ। ਇਹ ਡਿਟੀਰੀਅਰੇਟ ਦਿਨ ਬ ਦਿਨ ਹੋ ਰਿਹਾ। ਹੁਣ ਅੱਜ ਇਹਨਾਂ ਨੇ ਜੋ ਕੁਛ ਕਾਰਕਰਦਗੀ ਇਹਨਾਂ ਦੀ ਹੈਗੀ ਹੈ, ਕੈਂਡੀਡੇਟ ਨਹੀਂ ਇਹਨਾਂ ਨੂੰ ਮਿਲਦੇ ਪਏ। ਤੁਹਾਡੇ ਸਾਹਮਣੇ ਅੱਠ ਕੈਂਡੀਡੇਟ ਹੁਣ ਤੱਕ ਇਹਨਾਂ ਨੇ ਅਨਾਉਂਸ ਕੀਤੇ ਆਪ ਪਾਰਟੀ ਨੇ, ਜਿਹਦੇ ਚੋਂ ਪੰਜ ਇਹਨਾਂ ਦੇ ਮੰਤਰੀ ਨੇ, ਕਿਉਂਕਿ ਉੱਥੇ ਨਵਾਂ ਕੋਈ ਬੰਦਾ ਹੀ ਨਹੀਂ ਤਿਆਰ ਹੋਇਆ ਜਾਂ ਇਹ ਕਾਬਲ ਨਹੀਂ ਸਮਝਿਆ ਕਿਸੇ ਨੂੰ।
ਦੋ ਜਿਹੜੇ ਨੇ ਉਹ ਕਾਂਗਰਸ ਚੋਂ ਲੈ ਕੇ ਗਏ, ਜੀਪੀ ਤੇ ਸੁਸ਼ੀਲ ਕੁਮਾਰ ਰਿੰਕੂ ਜੀ, ਔਰ ਤੀਜਾ ਹੁਣ ਚੱਬੇਵਾਲ ਸਾਹਿਬ ਲੈ ਕੇ ਗਏ, ਤੇ ਇੱਕ ਜਿਹੜਾ ਉਹ ਕਲਾਕਾਰ ਹੈ, ਉਹ ਜਿਹੜਾ ਤੁਹਾਨੂੰ ਫਰੀਦਕੋਟ ਇਹਨਾਂ ਨੇ ਕੈਂਡੀਡੇਟ ਦਿੱਤਾ। ਕੈਂਡੀਡੇਟ ਜੇ ਇੰਨਾ ਹੀ ਇਹ ਕਹਿੰਦੇ ਨੇ ਇਹਨਾਂ ਨੂੰ ਬੜਾ ਵੀ ਬੜਾ ਵਧੀਆ ਕੰਮ ਕਰ ਰਹੇ ਆ, ਇਹਨਾਂ ਨੂੰ ਆਪਣੇ ਆਪ ਤੇ ਕਾਨਫੀਡੈਂਸ ਹੈ, ਤੇ ਕੈਂਡੀਡੇਟ ਕਿਉਂ ਨਹੀਂ ਮਿਲਦੇ ਫਿਰ?
ਸਰ, ਦੀਨਾਨਗਰ ਜੀਟੀ ਰੋਡ ਬਣਨਾ ਸ਼ੁਰੂ ਹੋਇਆ ਸੀ, ਅੱਧ 'ਚ ਹੋ ਕੇ ਰੁਕ ਕੇ ਰਹਿ ਗਿਆ, ਪੂਰਾ ਨਹੀਂ ਕੰਪਲੀਟ ਹੋ ਪਾਇਆ।
ਇੱਕ ਬਹੁਤ ਪ੍ਰੋਜੈਕਟ ਨੇ ਜਿਹੜੇ ਕੰਪਲੀਟ ਨਹੀਂ ਹੋਏ। ਇਹ 2 ਸਾਲ ਲੰਘ ਗਏ। ਇਹ ਜਿਹੜਾ ਆਰਓਬੀ, ਐਤਕੀ ਮੈਡਮ ਨੇ ਸਵਾਲ ਵੀ ਕੀਤਾ ਸੀ ਵੀ ਆਰਓਬੀ ਕਦੋਂ ਕੰਪਲੀਟ ਕਰ ਦੋਗੇ? ਠੀਕ ਹੈ, ਡਿਲੇ ਹੋਈ ਹੈ, ਸਾਡੇ ਵੇਲੇ ਵੀ ਡਿਲੇ ਹੋਈ ਆ, ਉਹ ਹੋਈ ਡਿਊ ਟੂ ਕਰੋਨਾ, ਕਿਉਂਕਿ ਜਿਹੜੀ ਕੁਆਲੀਫਾਈਡ ਲੇਬਰ ਹੈ ਜਿਹੜੀ ਇਹਨੂੰ ਬਣਾਉਂਦੀ ਆ, ਉਹ ਭੱਜ ਗਈ। ਉਹ ਜਦੋਂ ਆਉਂਦੇ ਆਉਂਦੇ ਰੀਸੈਟਲ ਹੁੰਦੇ ਆ, 1.5 2 ਸਾਲ ਖਰਾਬ ਹੋ ਗਏ, ਤੇ ਹੁਣ ਤੇ 2 ਸਾਲ ਇਹਨਾਂ ਦੇ ਵੀ ਲੰਘ ਗਏ, ਇਹ ਤਾਂ ਹੁਣ ਤੱਕ ਕੰਪਲੀਟ ਹੋ ਜਾਣਾ ਚਾਹੀਦਾ ਸੀ। ਮੀਰਥਲ ਰੋਡ ਅਜੇ ਤੱਕ ਕੰਪਲੀਟ ਨਹੀਂ ਹੋਈ।
ਹੈਲੋ ਚੌਧਰੀ ਸਾਹਿਬ, ਇੱਕ ਗੱਲ ਇਹ ਹੈ ਕਿ ਇਹ ਸਟੇਜਾਂ ਤੇ ਬੋਲਦੇ ਆ ਕਿ ਅਸੀਂ 40,000 ਮੁਲਾਜ਼ਮ ਨਵਾਂ ਰੱਖਿਆ, ਇੰਨੇ ਹਜ਼ਾਰ ਅਸੀਂ ਪੱਕਾ ਕਰਤਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਤੇ ਇੰਨੇ ਕੰਮ ਜਿਹੜੇ
40,000 ਦੀ ਸੁਣ ਲਓ ਗੱਲ।
ਹਾਂਜੀ।
ਇਹਨਾਂ ਜਦੋਂ ਕੋਈ ਬੋਲੇ, ਇਹਨਾਂ ਨੂੰ ਇੱਕ ਗੱਲ ਕਹੋ ਕਿ ਤੁਹਾਡੇ ਖਾਤੇ 'ਚ ਅਸੀਂ ਉਹ ਮੰਨਾਂਗੇ ਜਿਹੜੇ ਤੁਹਾਡੀ 2000 ਜਦੋਂ 2 ਸਾਲ ਤੋਂ ਤੁਹਾਡੀ ਸਰਕਾਰ ਬਣੀ ਹੈ, ਤੁਸੀਂ ਐਡਵਰਟਾਈਜ਼ਮੈਂਟ ਕਰਕੇ, ਟੈਸਟ ਲੈ ਕੇ, ਇੰਟਰਵਿਊ ਲੈ ਕੇ, ਸਿਲੈਕਸ਼ਨ ਕਰਕੇ ਅਪਾਇੰਟਮੈਂਟ ਦਿੱਤੀ। ਜਿਹੜੀਆਂ ਸਿਲੈਕਸ਼ਨਾਂ ਆਲਰੇਡੀ ਹੋਈ ਦੀਆਂ ਸੀ, ਉਹਨਾਂ ਨੂੰ ਸਿਰਫ ਆਰਡਰ ਫੜਾ ਕੇ, ਜਿਵੇਂ ਹੁਣ ਮਿੱਲ ਕਹਿੰਦੇ ਅਸੀਂ ਵੱਡੀ ਕਰਤੀ, ਭਾਈ ਸਾਰਾ ਕੁਝ ਤਾਂ ਕੀਤਾ ਨਾ, ਕੰਮ ਚੱਲਣ ਡਿਆ।
ਹਾਂਜੀ।
ਹੁਣ ਨੈਚੁਰਲੀ ਸਰਕਾਰ ਤੁਹਾਡੀ ਆ ਗਈ ਹੈ, ਜਿੱਦਣ ਉਹਨੂੰ ਉਦਘਾਟਨ ਕਰਨਾ, ਬਟਨ ਦੱਬਣਾ, ਤੇ ਉਹ ਸਾਡੇ ਮਾਨਯੋਗ ਸੀਐਮ ਸਾਹਿਬ ਜਾਂ ਕੋਆਪਰੇਟਿਵ ਮੰਤਰੀ ਆ, ਮਹਿਕਮਾ ਵੀ ਉਹਨਾਂ ਕੋਲ ਆ, ਉਹੀ ਕਰਨਗੇ। It is but natural. ਪਰ ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਇਹ ਮਿੱਲ ਵੱਡੀ ਦਾ ਕ੍ਰੈਡਿਟ ਇਹ ਲੈ ਜਾਣ।
ਜਿਹੜੇ ਕੰਮ ਤੁਸੀਂ 2 ਸਾਲ ਦੇ ਗਿਣਾ ਰਹੇ ਕਿ 2 ਸਾਲ ਦੇ ਵਿੱਚ ਤੁਹਾਡੇ ਜਿਹੜੇ ਵਿਰੋਧੀ ਉਹਨਾਂ ਨੇ ਜਿਹੜੇ ਇਹ ਰੁਕੇ ਪਏ ਕੰਮ ਹੈ ਜਾਂ ਕਰਵਾਏ ਹੈ ਜਾਂ ਕੁਝ ਵੀ ਪੈਂਡਿੰਗ ਆ, 70,000 ਪਲੱਸ ਵੋਟਾਂ ਨਾਲ ਕਹਿ ਰਹੇ ਕਿ ਐਤਕੀ ਜਿਤਾ ਕੇ ਭੇਜਾਂਗੇ ਜਿਹੜਾ ਇੱਥੇ ਐਮਪੀ ਆਮ ਆਦਮੀ ਪਾਰਟੀ ਦਾ ਖਲੋਏਗਾ।
ਇਹ ਤੇ ਟਾਈਮ ਦੱਸੇਗਾ ਜੀ। ਇਹ ਤੇ ਤੁਸੀਂ ਕਲੇਮ ਨਹੀਂ ਕਰ ਸਕਦੇ 70,000 80,000। ਉਹ ਕਹਿਣ ਨੂੰ ਤੇ ਇਹ ਵੀ ਕਹਿ ਸਕਦੇ ਪਰਸੈਂਟ ਪਰਸੈਂਟ ਹੀ ਵੋਟਾਂ ਸਾਨੂੰ ਪੈਣਗੀਆਂ, ਬਾਕੀਆਂ ਨੂੰ ਜ਼ੀਰੋ ਪੈਣਗੀਆਂ। ਜਿਵੇਂ ਕਹਿ ਸਕਦੇ ਜ਼ੀਰੋ ਬਿੱਲ, ਉਹ ਇਹ ਵੀ ਕਹਿ ਦੇਣਗੇ 70,000 ਵੋਟਾਂ ਕਿੱਥੋਂ ਲੈ ਲੈਣਗੇ?
ਨਹੀਂ, ਉਹ
ਪੰਜਾਬ ਦੀ ਗੱਲ ਕਰਦੇ, 13 ਦੀਆਂ 13 ਜਿਹੜੀਆਂ ਸੀਟਾਂ ਉੱਤੇ ਐਤਕੀ ਜਿੱਤ ਪ੍ਰਾਪਤ ਕਰੇਗੀ ਆਮ ਆਦਮੀ ਪਾਰਟੀ 13 13 ਸੀਟਾਂ ਤੇ।
ਉਹ ਚੰਡੀਗੜ੍ਹ ਦੀ ਆਪਣੀ
ਉਹ ਕਿਸੇ ਨੇ ਉਹਨੂੰ ਪੁੱਛਿਆ ਸੀ ਨਾ ਬਾਰਬਰ ਨੂੰ ਵੀ ਭਾਈ ਮੇਰੇ ਵਾਲਾਂ ਦਾ ਕੀ ਹਾਲ ਆ, ਤੇ ਉਹਨੇ ਕਿਹਾ, ਕਹਿੰਦਾ ਵੀ ਉਹ ਤਾਂ ਹੁਣੇ ਹੀ ਜਜਮਾਨ ਤੇਰੇ ਸਾਹਮਣੇ ਆ ਜਾਣੇ, ਇਹ ਹੋਰ 2 ਮਹੀਨਿਆਂ 2.5 ਮਹੀਨਿਆਂ ਨੂੰ ਪਤਾ ਲੱਗ ਜਾਣਾ ਵੀ ਤੁਹਾਡਾ ਕਿੰਨੀਆਂ ਆਉਂਦੀਆਂ ਨੇ, 13 ਜ਼ੀਰੋ ਆਉਂਦੀਆਂ ਨੇ ਕਿ ਜਾਂ ਆਉਂਦੀਆਂ ਸੱਤ।
ਨਹੀਂ, 13 ਨਹੀਂ, 14 ਚੰਡੀਗੜ੍ਹ ਦੀ ਕਹਿੰਦੇ ਆਪਣੀ।
ਲੱਗਦਾ ਹੈ ਬਾਬੂ ਜੀ, ਜਿੱਦਾਂ ਹੁਣ ਐਮਪੀ ਇਲੈਕਸ਼ਨ, ਉਸ ਤੋਂ ਬਾਅਦ ਸਰਪੰਚ ਇਲੈਕਸ਼ਨ ਵੀ ਜਿਹੜੇ ਆਉਣਗੇ, ਤਾਂ ਜਿੱਦਾਂ ਇਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਨੂੰ ਪਹਿਲੇ ਡਰਾਇਆ ਗਿਆ ਜਿੱਦਾਂ ਤੁਸੀਂ ਦੱਸਿਆ, ਉੱਦਾਂ ਸਰਪੰਚਾਂ ਨੂੰ ਵੀ ਡਰਾਇਆ ਧਮਕਾਇਆ ਜਾ ਸਕਦਾ?
ਨਹੀਂ, ਸਰਪੰਚੀ ਦੇ ਇਲੈਕਸ਼ਨ ਕਿਉਂ ਨਹੀਂ ਕਰਾਏ? ਸਿਰਫ ਇਸ ਕਰਕੇ ਨਹੀਂ ਕਰਾਏ ਕਿ ਹਰ ਪਿੰਡ 'ਚ, ਮੈਨੂੰ ਬਾਕੀ ਦੇ ਪੰਜਾਬ ਦਾ ਨਹੀਂ ਪਤਾ, ਮੈਂ ਆਪਣੀ ਗੱਲ ਕਰਦਾ, ਦੀਨਾਨਗਰ ਹਲਕੇ 'ਚ ਹਰ ਪਿੰਡ ਦੇ ਵਿੱਚ ਪੰਜ ਪੰਜ ਸਰਪੰਚ ਇਹਨਾਂ ਤਿਆਰ ਕੀਤੇ ਦੇ। ਜਿਹੜਾ ਚੱਲ ਗਿਆ ਬਸ ਸਾਡਾ ਤੂੰ ਸਰਪੰਚ, ਉਹਨੂੰ ਕਹਿਣਾ ਤੇਰਾ ਤੂੰ ਸਰਪੰਚ। ਸਾਰਿਆਂ ਨੂੰ ਇਹ ਜਚਾਇਆ ਦਾ ਵੀ ਇਲੈਕਸ਼ਨ ਤੇ ਹੋਣੇ ਹੀ, ਉਹ ਤੇ ਅਸੀਂ ਜਿੱਦੂ ਕਹਿ ਦੇਣਾ ਉਹਨੇ ਸਰਪੰਚ ਬਣ ਜਾਣਾ। ਮੈਨੂੰ ਤੇ ਹੈਰਾਨਗੀ ਆ, ਪੜ੍ਹੇ ਲਿਖੇ ਬੰਦੇ ਇਹ ਗੱਲ ਕਹਿਣੀ ਵੀ ਲੋ ਜੀ ਸਰਪੰਚ ਐਂ ਹੀ ਬਣ ਜਾਣਾ, ਇਹ ਕਿਵੇਂ ਬਣ ਜਾਣਗੇ?
ਕਾਗਜ਼ ਰੱਦ ਕਰਨੀ।
ਇਹ ਹਿੰਦੁਸਤਾਨ ਹੈ, ਇਹ ਕੋਈ ਉਹ ਇੱਥੇ ਡਿਕਟੇਟਰਸ਼ਿਪ ਹੈ? ਇਲੈਕਸ਼ਨ ਹੋਣਗੇ ਬਕਾਇਦਾ।
ਠੀਕ ਹੈ ਜੀ।
ਇੱਕ ਸਾਲ ਹੋ ਰਿਹਾ ਜੀ, ਇਹਨਾਂ ਪੰਚਾਇਤਾਂ ਭੰਗ ਕੀਤੀਆਂ। ਹੁਣ ਉਹਨਾਂ ਦਾ ਪੈਸਾ ਜਿਹੜਾ ਹੈ ਇਹ ਖੁਰਦ ਬੁਰਦ ਕਰ ਰਹੇ ਆ। ਜਿਹਨਾਂ ਨੂੰ ਪਿੰਡ 'ਚ ਕੋਈ ਨਹੀਂ ਜਾਣਦਾ, ਜਿਹਨਾਂ ਦਾ ਦੁੱਕੀ ਮੁੱਲ ਨਹੀਂ, ਉਹ ਚੌਧਰੀ ਬਣੇ। ਕਿਤੇ ਕੁਰਸੀਆਂ ਲਵਾਈਆਂ ਤੇ 4000 ਦੀ ਕੁਰਸੀ 7000 ਪਾ ਲਿਆ, ਡੀਪ ਬੋਰ ਕਰਵਾਉਣ ਡੇ ਆ, 110 ਰੁਪਏ ਫੁੱਟ ਉਹ ਪਾਉਣ ਡੇ ਆ ਵੀ ਲੇਬਰੀ। ਅੱਜ ਮੇਰੇ ਪਿੰਡ ਗਿਆ ਸੀ, ਉੱਥੇ ਜੱਫੀ ਲੱਗੀ ਹੈ ਚੰਗੀ, ਤੇ ਮੈਨੂੰ ਕਹਿੰਦਾ ਤੈਨੂੰ ਤੇ ਸਵਾਲ ਹੀ ਕਰਨੇ ਆਉਂਦੇ।
ਵਾਹ।
ਮੈਂ ਤੇ ਮੇਰੀ ਇਹ ਗੱਲ ਦਾ ਜਵਾਬ ਦੇ ਵੀ ਜਿੰਨੀਆਂ ਸਰਕਾਰਾਂ ਰਹੀਆਂ, ਤੁਹਾਡੇ ਤੋਂ ਮਾੜੀ ਸਰਕਾਰ ਕੋਈ ਨਹੀਂ ਹੋਈ। ਕਹਿੰਦਾ ਕਿੱਦਾਂ? ਮੈਂ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਤੋਂ ਵੀ ਅੱਜ ਤੱਕ ਇੱਕ ਡੀਏ ਦੀ ਕਿਸ਼ਤ ਨਹੀਂ।
ਤਾਂ ਭੰਗ ਹੋਈਆਂ ਕਲੀਚਪੁਰ ਦੇ ਵਿੱਚ ਗਲੀ ਦਾ ਉਦਘਾਟਨ ਦਾ ਪੰਚਾਇਤਾਂ ਭੰਗ ਤੋਂ ਬਾਅਦ ਉਹ ਹੁਣ ਜਿਹੜਾ ਗਲੀ ਦਾ ਕੰਮ ਵੀ ਲੱਗੇਗਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪ੍ਰੂਫ ਹੈ ਇਹ। ਤੁਸੀਂ ਮੇਰੇ ਨੌਲੇਜ ਵਾਧਾ ਕਰਤਾ, ਚੰਗਾ ਹੋ ਗਿਆ ਕਿ 2 ਸਾਲ ਤੇ ਕੰਮ ਉੱਥੇ ਚੱਲਿਆ ਨਹੀਂ, ਹੁਣ ਪ੍ਰਬੰਧਕ ਲੱਗ ਗਿਆ ਤੇ ਹੁਣ ਕਿੱਦਾਂ ਰਾਤੋਂ ਰਾਤ ਕੰਮ ਚੱਲ ਪਿਆ? ਇਹਦਾ ਮਤਲਬ ਇਹਨਾਂ ਨੇ ਡੱਕਿਆ ਦਾ ਸੀ।
ਬਕਾਇਦਾ ਸੋਸ਼ਲ ਮੀਡੀਆ ਤੇ ਫੋਟੋਆਂ ਪਾਈਆਂ ਗਈਆਂ, ਉਦਘਾਟਨ ਦੀਆਂ ਫੋਟੋਆਂ ਵੀ ਨਾਲ।
ਲਿਖ ਕੇ ਵੀ ਚੱਲ ਰਿਹਾ।
ਸੋਸ਼ਲ ਮੀਡੀਆ ਤੇ ਫੋਟੋਆਂ ਇਸੇ ਕਰਕੇ ਆਈਆਂ ਵੀ 2 ਸਾਲ ਕੰਮ ਨਹੀਂ ਕਰਾਇਆ।
ਕੁਰਸੀਆਂ ਵੀ ਜਾਂਦੀਆਂ ਜਾ ਰਹੀਆਂ, ਬੋਰ ਵੀ ਕਰਾਏ ਜਾ ਰਹੇ ਆ,
ਪੈਸੇ ਜਿਹੜੇ ਨੇ ਉਹ ਪੰਜਾਬ ਨਿਰਮਾਣ ਦੇ ਸਾਡੇ ਵੇਲੇ ਦੇ ਪਏ ਦੇ ਨੇ ਤੇ ਉਹਨਾਂ ਕੰਮਾਂ ਦੇ ਨਾਲ ਉਹ ਉਹਨਾਂ ਪੈਸਿਆਂ ਦੇ ਨਾਲ ਇਹ ਕੰਮ ਕਰ ਰਹੇ ਨੇ।
ਪੈਸੇ ਲਾ ਕੇ ਆਪਣਾ ਨਾਮ ਬਣਾ ਰਹੇ ਆ। ਹਾਂਜੀ।
ਠੀਕ ਹੈ ਜੀ।
ਔਰ ਮੈਂ ਤੁਹਾਨੂੰ ਇੱਕ ਹੋਰ ਦੱਸਣਾ ਸੀ ਕਿ ਦੋ ਸੜਕਾਂ ਬਹੁਤ ਬੁਰਾ ਹਾਲ ਸੀ ਬੜੇ ਚਿਰ ਦਾ, ਤੇ ਅਰੁਣਾ ਜਦੋਂ ਸੀ ਮੰਤਰੀ ਉਦੋਂ ਦਾ ਅਸੀਂ ਮਸਲਾ ਉਹ ਛੇੜਿਆ ਦਾ ਸੀ, ਨੋਟ ਲਿਖ ਕੇ ਭੇਜੇ ਦੇ ਸੀ ਗਵਰਨਮੈਂਟ ਆਫ ਇੰਡੀਆ ਨੂੰ ਪੰਜਾਬ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਵਿੱਚ। ਉਹ ਹੈ ਇੱਕ ਬਹਿਰਾਮਪੁਰ ਤੋਂ ਲੈ ਕੇ ਰੰਗੜਾ ਪਿੰਡੀ ਚੋਂ ਨਿਕਲ ਕੇ ਤੇ ਬਾਲਾ ਪਿੰਡੀ, ਤੇ ਬਾਲਾ ਪਿੰਡੀ ਤੋਂ ਆਪਣਾ ਮਰਾੜਾ, ਉਹ ਗਵਰਨਮੈਂਟ ਆਫ ਇੰਡੀਆ ਨੇ ਕੱਲ ਕਲੀਅਰ ਕਰਤੀਆਂ ਨੇ, ਇਹ ਬਣ ਜੇਗੀ।
ਮੇਰਾ ਗੱਲ
ਦੂਸਰੀ ਸੰਮੂ ਚੱਕ ਤੋਂ ਲੈ ਕੇ ਤੇ ਉਹਦੇ ਤੇ ਜਿਹੜੀ ਧਮਰਾਈ ਨਹਿਰ ਤੇ ਔਰ ਉੱਥੋਂ ਸਿੱਧੀ ਨਾਨੂ ਨੰਗਲ ਜਿਹੜੀ ਉਹ ਸੜਕ ਹੈ, 5 ਕਿਲੋਮੀਟਰ ਇਹ ਹੈ, 5 ਕਿਲੋਮੀਟਰ ਉਹ ਹੈ, ਔਰ ਇਹ ਕਰੋੜਾਂ ਦਾ ਜੇ ਤੁਸੀਂ ਕਹੋ ਤਾਂ ਫਿਗਰ ਵੀ ਮੇਰੇ ਪਾਸ ਹੈਗੀ ਹੈ, ਮੈਂ ਤੁਹਾਨੂੰ ਫਾਰਵਰਡ ਕਰ ਦਿੰਦਾ। ਉਹਦੀ ਸੈਂਕਸ਼ਨ ਆ ਗਈ ਹੈ, ਇਹ ਜਿੱਦਣ ਆਪਣਾ ਕੋਡ ਹਟੇਗਾ ਤੇ ਉਹਦੇ ਤੇ ਕੰਮ ਹੋ ਜਾਏਗਾ।
ਠੀਕ ਹੈ ਜੀ।
ਹਾਂਜੀ।
ਅਹੁਦਾ ਮਿਲਿਆ ਸੀ ਆਪ ਚ, ਅੱਜ ਕਾਂਗਰਸ ਨਾਲ ਬੈਠੇ ਹੋ, ਅਸਲ ਕਹਾਣੀ ਕੀ ਹੈ?
ਨਹੀਂ ਜੀ, ਮੈਨੂੰ ਤਾਂ ਇਸ ਬਾਰੇ ਪਤਾ ਵੀ ਨਹੀਂ ਕਿ ਇਹ ਅਹੁਦਾ ਦਿੱਤਾ ਗਿਆ ਮੈਨੂੰ ਆਮ ਪਾਰਟੀ ਦੇ ਵਿੱਚ। ਮੈਂ ਤਾਂ ਸ਼ੁਰੂ ਤੋਂ ਇਸ ਪਰਿਵਾਰ ਦੇ ਨਾਲ ਜੁੜਿਆ ਹੋਇਆ ਜੀ। ਇੱਕ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਟਰਸਟ ਦੇ ਵਿੱਚ ਮੈਂ ਸੇਵਾ ਕਰ ਰਿਹਾ ਤੇ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ ਵੀ ਕਿਹਨੇ ਮੇਰਾ ਨਾਂ ਪਵਾਇਆ ਜਾਂ ਕਿੱਦਾਂ ਮੇਰੇ ਕੋਲ ਲਿਸਟ ਆਈ ਹੈ। ਮੇਰੇ ਕੋਲ ਜਦੋਂ ਲਿਸਟ ਆਈ ਮੈਂ ਉਦੋਂ ਦੇਖਿਆ ਜੀ, ਤੇ ਬਾਊ ਜੀ ਉਹਨਾਂ ਨਾਲ ਮੈਂ ਗੱਲ ਕੀਤੀ ਤੇ ਅੱਜ ਮੈਂ ਤੁਹਾਡੇ ਸਾਹਮਣੇ ਬਾਊ ਜੀ ਉਹਨਾਂ ਕੋਲ ਬੈਠਾ।
ਨਹੀਂ, ਪਰ ਕੋਈ ਨਾ ਕੋਈ ਸਿਟਿੰਗ ਤੇ ਹੋਈ ਹੋਏਗੀ ਉੱਤੇ ਜਿਹੜਾ ਤੁਹਾਡਾ ਨਾਮ ਵਿੱਚ ਪਿਆ ਹੈ। ਜਿਹੜੇ ਆਪ ਆਗੂ ਨੇ ਇੱਥੋਂ ਦੀਨਾਨਗਰ ਤੋਂ, ਕੋਈ ਸਿਟਿੰਗ ਹੋਈ ਹੈ ਕਦੀ ਜਾਂ ਮਿਲੇ ਆਸ਼ਰਮ ਦੇ ਵਿੱਚ ਆ ਕੇ, ਤੁਸੀਂ ਐਨਜੀਓ ਚਲਾਉਂਦੇ ਹੋ?
ਹਾਂ ਜੀ, ਨਾ। ਦੇਖੋ ਜੀ, ਮੇਰੇ ਕੋਲ ਤਾਂ ਹੁਣ ਪਿੱਛੇ ਜੀ ਕਵਿਤਾ ਖਾਨੇ ਜੀ ਵੀ ਆਈ।
ਹਾਂਜੀ।
ਹੁਣ ਮੇਰੀ ਉਹਨਾਂ ਨਾਲ ਥੋੜੀ ਸਿਟਿੰਗ ਹੋ ਜਾਏਗੀ। ਜਦੋਂ ਉਹਨਾਂ ਨੂੰ ਵੀ ਕਹਿ ਦੇਣਾ ਅੱਜ ਤੱਕ ਆਮ ਪਾਰਟੀ ਦਾ ਕੋਈ ਵੀ ਜਿਹੜਾ ਇਹ ਮੈਂਬਰ ਆ ਜਾਂ ਵਿਧਾਇਕ ਆ, ਮੇਰੇ ਸੇਵਾ ਘਰ ਵਿੱਚ ਨਹੀਂ ਆਇਆ। ਬਾਊ ਜੀ ਹੋਣੇ ਆ, ਠੀਕ ਹੈ ਜੀ, ਇਹਨਾਂ ਨੇ ਮੇਰਾ ਸ਼ੁਰੂ ਤੋਂ ਸਾਥ ਦਿੱਤਾ ਜੀ ਦੁੱਖ ਸੁੱਖ ਦੇ ਵਿੱਚ, ਇੱਕ ਮੇਰਾ ਪਰਿਵਾਰਕ ਮੈਂਬਰ ਹੈ ਜੀ। ਪਰ ਰਿਕੁਐਸਟ ਕਰਦਾ ਪਲੀਜ਼ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੈਨੂੰ ਇਸ ਤਰ੍ਹਾਂ ਨਾ ਵਿੱਚ ਕੀਤਾ ਜਾਏ।
ਹੁਣ ਕਿਹਦੇ ਨਾਲ ਜੁੜੇ ਹੋ, ਕਿਹਦੇ ਨਾਲ ਦਿਲੋਂ ਚਲੋ?
ਹੁਣ ਹੁਣ ਕਿੱਦਾਂ ਉਹਦਾ ਜਿਹੜਾ ਉਹਦਾ ਮਿਲਿਆ, ਹੁਣ ਉਹਦੇ ਬਾਰੇ ਕੀ?
ਦੇਖ, ਮੈਨੂੰ ਪਤਾ ਹੀ ਨਹੀਂ ਜੀ, ਮੈਂ ਉਸ ਅਹੁਦੇ ਨੂੰ ਜਾਣਦਾ ਹੀ ਨਹੀਂ ਤੇ
ਉਹਨੂੰ ਮੰਨਦੇ ਨਹੀਂ ਤੁਸੀਂ?
ਮੇਰੇ ਨਾਲ ਕਿਸੇ ਨਾਲ ਗੱਲਬਾਤ ਹੋਈ ਫਿਰ ਤਾਂ ਮੈਂ ਮੰਨਾਂ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਹੈ ਕਿ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਪਾਰਟੀ ਨੂੰ ਆਪਾਂ ਸਤਿਕਾਰ ਕਰਦੇ ਹਾਂ, ਪਰ ਇੱਦਾਂ ਕਿਸੇ ਨੂੰ ਬਿਨਾਂ ਦੱਸੇ ਆਪਣੀ ਪਾਰਟੀ ਦੇ ਵਿੱਚ।
ਜਿੱਦਾਂ ਤੁਹਾਨੂੰ ਭੰਡਿਆ ਗਿਆ ਆਲੇ ਦੁਆਲੇ ਤੁਹਾਨੂੰ ਇੱਕ ਪਾਰਟੀ ਦਾ ਨੁਮਾਇੰਦਾ ਦੱਸ ਦਿੱਤਾ ਗਿਆ ਹੈ, ਤੁਸੀਂ ਕੋਈ ਲੀਗਲ ਕਾਰਵਾਈ ਜਾਂ ਇਦਾਂ ਦਾ ਕੁਝ ਕਰ ਰਹੇ ਹੋ ਉਹਨਾਂ ਦੇ ਖਿਲਾਫ?
ਮਨਸ਼ਾ
ਨਹੀਂ ਜੀ, ਮੈਂ ਦੇਖੋ ਆਪਾਂ ਸਮਾਜ ਸੇਵੀ ਬੰਦੇ ਆ ਜੀ, ਸਾਰੀ ਟੀਮ ਦੇ ਮੈਂਬਰ ਖੜੇ ਆ ਮੇਰੇ ਪਿੱਛੇ, ਪਰਿਵਾਰ ਜਿਹੜੇ ਸਾਡੇ ਨਾਲ ਵਰਕ ਕਰਦੇ ਆ। ਆਪਾਂ ਕੋਈ ਕਾਰਵਾਈ ਵੀ ਨਹੀਂ ਕਰਾਉਣਾ ਚਾਹੁੰਦੇ, ਪਰ ਹਾਂ ਆਪਾਂ ਜ਼ਰੂਰ ਬਾਊ ਦੀ ਨੌਲੇਜ 'ਚ ਗੱਲ ਲਿਆਂਦੀ ਹੈ ਕਿ ਬਾਊ ਜੀ ਇਹ ਸਾਡੇ ਨਾਲ ਹੋਇਆ ਤੇ ਇਸ ਬਾਰੇ ਤੁਸੀਂ ਜ਼ਰੂਰ।
ਪਰ ਜੇ ਤੁਸੀਂ ਅੱਜ ਲੀਗਲੀ ਐਕਸ਼ਨ ਕੋਈ ਨਹੀਂ ਲੈਂਦੇ, ਕੱਲ੍ਹ ਨੂੰ ਏਦਾਂ ਕਿਸੇ ਹੋਰ ਦਾ ਵੀ ਨਾਮ ਜਿਹੜਾ ਉਹ ਯੂਜ਼ ਕਰਕੇ ਤੇ ਉਹਨੂੰ ਮਤਲਬ ਏਦਾਂ ਛਵੀ ਉਹਦੀ ਖਰਾਬ ਕਰ ਸਕਦੇ ਹੋ।
ਨਹੀਂ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਉਹਨਾਂ ਨੂੰ ਵੀ।
ਤੁਸੀਂ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਹੋ, ਗੱਲ ਖਤਮ ਹੋ ਗਈ।
ਬਿਲਕੁਲ ਜੀ, ਤੁਹਾਡੇ ਸਾਹਮਣੇ ਹੈ ਜੀ।
ਕਿ ਮਨਸ਼ਾ ਕੀ ਲੱਗਦੀ ਹੈ ਕਿ ਉਹ ਏਦਾਂ ਦੇ ਕੰਮ ਕੀਤੇ ਗਏ ਉਹਨਾਂ ਵੱਲੋਂ?
ਗੱਲ ਖਤਮ ਹੋ ਗਈ।
ਦੇਖੋ ਜੀ, ਆਪਾਂ ਗਰਾਊਂਡ ਤੇ ਵਿਚਰਨ ਵਾਲੇ ਬੰਦੇ ਆ ਜੀ, ਠੀਕ ਹੈ ਜੀ। ਹਰ ਜ਼ੀਰੋ ਤੋਂ ਲੈ ਕੇ ਹਰ ਤਰ੍ਹਾਂ ਦੇ ਬੰਦੇ ਨਾਲ ਆਪਾਂ ਮਿਲੀਦਾ, ਠੀਕ ਹੈ, ਡਿਸਕਸ ਕਰੀਦਾ ਤੇ ਹਰ ਕੋਈ ਸਾਡਾ ਜਾਣਕਾਰ ਆ ਜਾਂ ਸਾਨੂੰ ਪਿਆਰ ਕਰਦੇ ਨੇ। ਹੋ ਸਕਦਾ ਇਸ ਕਰਕੇ ਉਹਨਾਂ ਨੇ ਕੀਤਾ।
ਕਿ ਕੋਈ ਦਬਾਅ ਤੇ ਨਹੀਂ ਸੀਗਾ ਕਿਤੇ?
ਦੇਖੋ ਜੀ, ਹੁਣ ਸ਼ਾਇਦ ਪ੍ਰੈੱਸ ਕਾਨਫਰੰਸ ਹੋਈ ਆ, ਹੁਣ ਸ਼ਾਇਦ ਪੈ ਗਈ।